ਹਜ਼ਾਰ ਵੀਹ ਦੇ ਰਾਹੀਂ ਜਿੱਥੇ ਸਿੱਖਿਆ ਦਾ ਵਪਾਰੀਕਰਨ, ਸਿੱਖਿਆ ਦਾ ਨਿੱਜੀਕਰਨ ਤੇ ਕਾਰਪੋਰੇਟੀਕਰਨ ਆ ਜਿਹੜਾ ਉਹ ਤੇਜ਼ ਕੀਤਾ ਜਾ ਰਿਹਾ, ਉੱਥੇ ਨਾਲ ਹੀ ਸਿੱਖਿਆ ਦਾ ਭਗਵਾਂਕਰਨ ਵੀ ਕੀਤਾ ਜਾ ਰਿਹਾ। ਵੱਡੇ ਪੱਧਰ ਦੇ ਉੱਪਰ ਸਾਡੇ ਪਾਠਕ੍ਰਮ ਨੇ ਜਿਹੜੇ ਉਹ ਬਦਲੇ ਜਾ ਰਹੇ ਆ ਤੇ ਸਾਡੇ ਉਹ ਸ਼ਹੀਦ ਤੇ ਦੇਸ਼ ਭਗਤ ਜਾਂ ਜਿਹੜੀਆਂ ਇਸ ਧਰਤੀ ਦੇ ਉੱਪਰ ਇਨਕਲਾਬੀ ਲਹਿਰਾਂ ਚੱਲੀਆਂ, ਭਾਵੇਂ ਅਸੀਂ ਗਦਰ ਪਾਰਟੀ ਦੀ ਗੱਲ ਕਰ ਲਈਏ, ਬੱਬਰ ਅਕਾਲੀ ਲਹਿਰ ਦੀ ਗੱਲ ਕਰ ਲਈਏ ਜਾਂ ਪਰਜਾ ਮੰਡਲ ਲਹਿਰ ਦੇ ਵੱਲੋਂ ਇੱਥੇ ਦੋਹਰੀ ਗੁਲਾਮੀ ਦੇ ਖਿਲਾਫ ਲੜਾਈ ਦਿੱਤੀ ਗਈ ਕਿ ਇੱਕ ਪਾਸੇ ਉਹਨਾਂ ਨੇ ਬਰਤਾਨਵੀ ਹਕੂਮਤ ਨੂੰ ਲਲਕਾਰਿਆ ਤੇ ਦੂਜੇ ਪਾਸੇ ਰਜਵਾੜਾ ਸ਼ਾਹੀ ਦੇ ਖਿਲਾਫ ਲੜਾਈ ਦਿੱਤੀ। ਸਾਡੇ ਭਗਤ ਸਿੰਘ ਸਰਾਭੇ ਵਰਗੇ ਜਿਹੜੇ ਨਾਇਕ ਨੇਗੇ, ਉਹਨਾਂ ਨੂੰ ਸਾਡੇ ਪਾਠਕ੍ਰਮਾਂ ਦੇ ਵਿੱਚੋਂ ਸਰਕਾਰ ਵੱਲੋਂ ਬਾਹਰ ਕੀਤਾ ਜਾ ਰਿਹਾ, ਜਿਹੜੇ ਕਿ ਸਾਡੇ ਇਹਨਾਂ ਸੰਘਰਸ਼ਾਂ ਦਾ ਰਾਹ ਦਸੇਰਾ ਨੇ। ਉਹ ਲਹਿਰਾਂ ਜਿਹੜੀਆਂ ਇੱਥੋਂ ਦੇ ਲੋਕਾਂ ਨੇ ਜ਼ਬਰ ਦੇ ਖਿਲਾਫ ਲੜੀਆਂ, ਸਾਡਾ ਉਹ ਵੱਡਾ ਵਿਰਸਾ ਗਾ, ਇੱਕ ਇਨਕਲਾਬੀ ਵਿਰਸਾ ਗਾ, ਤੇ ਉਸ ਵਿਰਸੇ ਦੇ ਖਿਲਾਫ ਅੱਜ ਇੱਥੋਂ ਦੀਆਂ ਸਰਕਾਰਾਂ ਨੇ ਜਿਹੜੀਆਂ ਇੱਕ ਸਾਜ਼ਿਸ਼ ਕਰਕੇ ਸਾਡੇ ਬੱਚਿਆਂ ਤੋਂ ਸਾਡੇ ਉਸ ਇਤਿਹਾਸ ਨੂੰ ਖੋਹਣ ਜਾ ਰਹੀਆਂ ਨੇ, ਜਿਹੜੀ ਕਿ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਦਾ ਇੱਕ ਏਜੰਡਾ, ਤੇ ਉਹਨਾਂ ਲੋਕਾਂ ਨੂੰ ਸਾਡੇ ਨਾਇਕ ਬਣਾਇਆ ਜਾ ਰਿਹਾ ਹੈਗਾ ਜਿਹੜੇ ਕਿ ਬਰਤਾਨਵੀ ਹਕੂਮਤ ਤੋਂ ਮਾਫੀਆਂ ਮੰਗ ਕੇ ਜੇਲ੍ਹਾਂ ਤੋਂ ਬਾਹਰ ਆਏ ਸੀਗੇ। ਤਾਂ ਅੱਜ ਬਹੁਤ ਸਾਰੇ ਵੱਡੇ ਮਸਲੇ ਨੇਗੇ, ਸਾਡੇ ਸਮਾਜ ਦੇ ਹਰ ਵਰਗ ਦੇ ਉੱਪਰ ਹਮਲਾ ਗਾ, ਭਾਵੇਂ ਉਹ ਖੇਤੀ ਦਾ ਸੈਕਟਰ ਹੈਗਾ, ਭਾਵੇਂ ਮਜ਼ਦੂਰ ਵਰਗ ਆ ਜਾਂ ਸਾਡੇ ਜਨਤਕ ਅਦਾਰੇ ਨੇਗੇ। ਤਾਂ ਇਹਨਾਂ ਸਾਰੀ ਇੱਕ ਜਿਹੜੀ ਵੱਡੀ ਲੜਾਈ ਆ, ਇਹ ਸਾਰੀ ਲੜਾਈ ਦੀਆਂ ਤੰਦਾਂ ਨੇ ਜਿਹੜੀਆਂ ਉਹ ਇੱਕ ਦੂਜੇ ਦੇ ਨਾਲ ਮਿਲਦੀਆਂ ਨੇ। ਅੱਜ ਅਸੀਂ ਜਿਹੜੀਆਂ ਨੀਤੀਆਂ ਨੂੰ ਬਦਲਣ ਦੀ ਗੱਲ ਕਰ ਰਹੇ ਹਾਂ, ਉਹਨਾਂ ਨੀਤੀਆਂ ਨੂੰ ਅਸੀਂ ਇਕੱਲੇ ਅਧਿਆਪਕ ਮੋੜਾ ਨਹੀਂ ਦੇ ਸਕਦੇ। ਉਹਨਾਂ ਨੀਤੀਆਂ ਨੂੰ ਮੋੜਾ ਦੇਣ ਦੇ ਲਈ ਸਾਨੂੰ ਉਸ ਜਨਤਾ ਦੀ ਲੋੜ ਆ ਜਿਹੜੀ ਜਨਤਾ ਦੇ ਬੱਚੇ ਸਾਡੇ ਲਵੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਸਾਡੇ ਦੇਸ਼ ਦੀ ਕਿਰਤੀ ਜਮਾਤ ਆ, ਜਿਹੜੀ ਕਿ ਇਸ ਮੁਲਕ ਦੀ ਰੀੜ੍ਹ ਦੀ ਹੱਡੀ ਆ, ਜਿਹੜੇ ਲੋਕਾਂ ਦੇ ਪਸੀਨੇ ਦੀ ਕਮਾਈ ਦੇ ਨਾਲ ਇੱਥੇ ਵੱਡੇ ਵੱਡੇ ਅਦਾਰੇ ਆ ਜਿਹੜੇ ਉਹ ਉਸਰੇ ਨੇਗੇ। ਅੱਜ ਉਹ ਜਨਤਾ ਸਾਡੇ ਸੰਘਰਸ਼ਾਂ ਦਾ ਸਾਨੂੰ ਹਿੱਸਾ ਬਣਾਉਣ ਦੀ ਲੋੜ ਆ। ਸਾਨੂੰ ਇਹਨਾਂ ਸੰਘਰਸ਼ਾਂ ਨੂੰ ਵਿਸ਼ਾਲ ਕਰਨਾ ਪੈਣਾ ਤੇ ਸੰਘਰਸ਼ ਨੇ ਜਿਹੜੇ, ਤੇ ਸਾਡਾ ਇਸ ਗੱਲ ਦੇ ਵਿੱਚ ਵਿਸ਼ਵਾਸ ਆ ਜਿਹੜਾ, ਲੋਕਾਂ ਦੀ ਤਾਕਤ ਦੇ ਵਿੱਚ ਜਿਹੜਾ ਵਿਸ਼ਵਾਸ ਆ ਜਿਹੜਾ, ਉਹ ਸਾਡਾ ਅਟਲ ਹੋਣਾ ਚਾਹੀਦਾ। ਸਾਨੂੰ ਕੋਈ ਨਿਰਾਸ਼ ਹੋਣ ਦੀ ਲੋੜ ਨਹੀਂ ਹੈਗੀ, ਸਾਨੂੰ ਕੋਈ ਅੱਕਣ ਜਾਂ ਥੱਕਣ ਦੀ ਲੋੜ ਨਹੀਂ ਹੈਗੀ। ਅਸਲ ਦੇ ਵਿੱਚ ਲੋਕਾਂ ਦੀ ਜਿਹੜੀ ਤਾਕਤ ਆ, ਉਹ ਸਭ ਤੋਂ ਵੱਡੀ ਤਾਕਤ ਹੁੰਦੀ ਆ। ਜਿਹੜੀਆਂ ਗੱਲਾਂ ਸਾਡੇ ਸਾਹਮਣੇ ਲਿਆਂਦੀਆਂ ਜਾਂਦੀਆਂ ਨੇ ਕਿ ਇਹ ਅਦਾਲਤ ਦਾ ਫੈਸਲਾ ਕਿ ਪਾਰਲੀਮੈਂਟ ਦੇ ਵਿੱਚ ਪਾਸ ਹੋਇਆ, ਤਾਂ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਕਿ ਲੋਕਾਂ ਦੀ ਤਾਕਤ ਏਡੀ ਵੱਡੀ ਆ ਜਿਹੜੀ ਪਾਰਲੀਮੈਂਟ ਦੇ ਵਿੱਚ ਪਾਸ ਹੋਏ ਕਾਨੂੰਨਾਂ ਨੂੰ ਵੀ ਰੱਦ ਕਰਾ ਸਕਦੀ ਆ।
ਜੇ ਕਿਸੇ ਸਮੇਂ ਸਾਡੀ ਸੁਣਵਾਈ ਨਹੀਂ ਹੋ ਰਹੀ ਹੁੰਦੀ, ਅਸੀਂ ਕਿਸੇ ਸਾਡੀ ਮੰਗ ਦੀ ਪ੍ਰਾਪਤੀ ਨਹੀਂ ਕਰ ਰਹੇ ਹੁੰਦੇ, ਤਾਂ ਸਾਨੂੰ ਸਾਡਾ ਵਿਸ਼ਲੇਸ਼ਣ ਕਰਨ ਦੀ ਲੋੜ ਆ ਕਿ ਸਾਡੀ ਤਾਕਤ ਦੇ ਵਿੱਚ ਕਿਤੇ ਘਾਟ ਆ। ਪਰ ਲੋਕਾਂ ਦੀ ਤਾਕਤ ਆ ਜਿਹੜੀ, ਉਹ ਇੱਥੇ ਵੱਡੇ ਤੋਂ ਵੱਡੇ ਜਿਹੜੇ ਇਤਿਹਾਸ ਨੇਗੇ, ਉਹਨਾਂ ਨੂੰ ਲੋਕਾਂ ਦੀ ਤਾਕਤ ਨੇ ਮੋੜਾ ਦਿੱਤਾਗਾ ਤੇ ਲੋਕਾਂ ਦੀ ਤਾਕਤ ਨੇ ਸਰਕਾਰਾਂ ਦੀਆਂ ਨੀਤੀਆਂ ਨੂੰ ਬਦਲਿਆਗਾ। ਜਿਹੜੀ ਬਰਤਾਨਵੀ ਹਕੂਮਤ ਦੇ ਰਾਜ ਦੇ ਵਿੱਚ ਕਿਹਾ ਜਾਂਦਾ ਸੀਗਾ ਕਿ ਸੂਰਜ ਨਹੀਂ ਛਿਪਦਾ ਹੈਗਾ, ਤਾਂ ਇਹ ਉਹੀ ਲੋਕ ਨੇਗੇ ਜਿਨ੍ਹਾਂ ਨੇ ਉਸ ਹਕੂਮਤ ਦੇ ਵਿੱਚ ਸੂਰਜ ਛਿਪਣ ਲਾਇਆ ਸੀਗਾ। ਅੱਜ ਸਾਨੂੰ ਇਹ ਗੱਲ ਸਮਝਣ ਦੀ ਲੋੜ ਆ ਕਿ ਸਾਡਾ ਉਹ ਮਹਾਨਾਇਕ ਸ਼ਹੀਦ ਭਗਤ ਸਿੰਘ, ਜਿਨ੍ਹਾਂ ਨੇ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦੇ ਰੱਸੇ ਦੇ ਚੜ੍ਹਨ ਤੋਂ ਪਹਿਲਾਂ ਦੋ ਦਿਨ ਪਹਿਲਾਂ ਭਾਰਤ ਦੇ ਵਾਇਸਰਾਏ ਦੇ ਨਾਂ ਇੱਕ ਚਿੱਠੀ ਲਿਖੀ ਸੀ। ਉਸ ਚਿੱਠੀ ਦੇ ਵਿੱਚ ਸ਼ਹੀਦ ਭਗਤ ਸਿੰਘ ਨੇ ਲਿਖਿਆ ਸੀ ਕਿ ਇੱਥੇ ਇੱਕ ਜਮਾਤੀ ਜੰਗ ਚੱਲ ਰਹੀ ਆ, ਇੱਥੇ ਇੱਕ ਪਾਸੇ ਮਲਕ ਭਾਗੋ ਨੇਗੇ ਤੇ ਇੱਥੇ ਇੱਕ ਪਾਸੇ ਭਾਈ ਲਾਲੋ ਨੇ, ਤੇ ਉਹਨਾਂ ਨੇ ਕਿਹਾ ਸੀਗਾ ਕਿ ਜੰਗ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਇੱਥੇ ਸਮਾਨਤਾ ਤੇ ਆਧਾਰਿਤ ਸਮਾਜ ਨਹੀਂ ਸਿਰਜਿਆ ਜਾਂਦਾ, ਜਦੋਂ ਤੱਕ ਇੱਕ ਮਨੁੱਖ ਹੱਥੋਂ ਮਨੁੱਖ ਦੀ ਲੁੱਟ, ਜਦੋਂ ਤੱਕ ਇੱਕ ਕੌਮ ਹੱਥੋਂ ਕੌਮ ਦੀ ਲੁੱਟ ਖਤਮ ਨਹੀਂ ਕੀਤੀ ਜਾਂਦੀ। ਤਾਂ ਅੱਜ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਹਾਕਮ ਸਾਡੇ ਸਾਹਮਣੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦੀ ਦਿਹਾੜਾ ਕਹਿ ਕੇ ਪਰੋਸਦੇ ਆ, ਕਿ ਉਹ ਕਹੋ ਜਿਹੀ ਆਜ਼ਾਦੀ ਆ ਜਿਹੜੀ ਉਹ ਇੱਥੇ ਆਈ ਆ, ਉਹ ਚੰਦ ਲੋਕਾਂ ਦੇ ਲਈ ਆਜ਼ਾਦੀ ਆਈ ਆ, ਭਾਰਤ ਦੇ ਸਰਮਾਏਦਾਰਾਂ ਦੇ ਲਈ ਆਜ਼ਾਦੀ ਆਈ ਆ, ਤੇ ਭਾਰਤ ਦੀ ਕਿਰਤੀ ਜਮਾਤ ਆ ਜਿਹੜੀ ਉਹ ਲਗਾਤਾਰ ਦਰੜੀ ਜਾ ਰਹੀ ਆ, ਤੇ ਅਸੀਂ ਵੀ ਉਸੇ ਕਿਰਤੀ ਜਮਾਤ ਦਾ ਹਿੱਸਾ। ਇੱਥੋਂ ਦੇ ਕਾਨੂੰਨ, ਇੱਥੋਂ ਦੀ ਫੌਜ, ਇੱਥੋਂ ਦੀਆਂ ਪੁਲਿਸਾਂ ਤੇ ਇੱਥੋਂ ਦੇ ਹੋਰ ਜਿਹੜੇ ਵੱਡੇ ਅਦਾਰੇ ਨੇਗੇ, ਉਹਨਾਂ ਨੂੰ ਇੱਥੋਂ ਦਾ ਲੁਟੇਰਾ ਪ੍ਰਬੰਧ ਆ ਜਿਹੜਾ ਉਹ ਕਿਰਤੀ ਜਮਾਤ ਨੂੰ ਦਰੜਨ ਦੇ ਲਈ, ਕਿਰਤੀ ਜਮਾਤ ਨੂੰ ਮਿੱਧਣ ਦੇ ਲਈ ਲਗਾਤਾਰ ਵਰਤੋਂ ਕਰਦਾਗਾ। ਤਾਂ ਸਾਥੀਓ, ਸਾਨੂੰ ਇਹ ਸਮਝਣ ਦੀ ਲੋੜ ਆ ਕਿ ਅੱਜ ਪੰਜਾਬ ਦੀ ਜਨਤਕ ਸਿੱਖਿਆ ਨੂੰ ਬਚਾਉਣ ਦੇ ਲਈ ਲੜਾਈ ਆ ਜਿਹੜੀ ਸਾਡੀ, ਉਹ ਇੱਕ ਜਮਾਤੀ ਲੜਾਈ ਆ। ਇੱਥੋਂ ਦੇ ਕਿਰਤ ਕਰਨ ਦੇ ਵਾਲੇ ਲੋਕਾਂ ਦੇ ਲਈ ਸਿੱਖਿਆ ਨੂੰ ਬਚਾਉਣ ਦਾ ਸਵਾਲ ਆ, ਤੇ ਉਸ ਪੱਧਰ ਦੇ ਉੱਤੇ ਜਾ ਕੇ ਸਾਨੂੰ ਇਹ ਲੜਾਈ ਆ ਜਿਹੜੀ ਲੜਨੀ ਪੈਣੀ ਆ, ਤੇ ਲਾਜ਼ਮੀ ਸਾਡੀ ਜਿੱਤ ਹੋਣੀ ਆ। ਹਮੇਸ਼ਾ ਜਿੱਤ ਆ ਜਿਹੜੀ ਉਹ ਲੜਦੇ ਲੋਕਾਂ ਦੀ ਹੋਈ ਆ। ਜੈ ਜਨਤਾ, ਜੈ।